ਬਾਬਾ ਗੁਲਜ਼ਾਰ ਸਿੰਘ ਜੀ ਦੀ ਚੌਵੀਵੀਂ ਬਰਸੀ ਨੂੰ ਸਮਰਪਿਤ ਚੌਥਾ ਦਸਤਾਰ ਸਜਾਉਣ ਦਾ ਮੁਕਾਬਲਾ ਗੁਰੂ ਨਾਨਕ ਦਰਬਾਰ ਪਿੰਡ ਝਾਂਡੇ ਲੁਧਿਆਣਾ ਵਿਖੇ ਕਰਵਾਇਆ ਗਿਆ ਅਤੇ ਇਸ ਮੁਕਾਬਲੇ ਦੇ ਵਿੱਚ ਜੇਤੂਆਂ ਨੂੰ ਇਨਾਮ ਅਤੇ ਨਗਦ ਰਾਸ਼ੀ ਨਾਲ ਸਨਮਾਨਿਤ ਵੀ ਕੀਤਾ ਗਿਆ। ਅਤੇ ਅੱਜ ਪਹਿਲੇ ਦਿਨ ਜਿੱਥੇ ਦਸਤਾਰ ਸਜਾਉਣ ਦਾ ਮੁਕਾਬਲਾ ਕਰਵਾਇਆ ਗਿਆ, ਉੱਥੇ ਹੀ ਵਿਜੇਤਾ ਬੱਚਿਆਂ ਨੂੰ ਟਰੋਫੀ ਅਤੇ ਨਗਦ ਇਨਾਮ ਵੀ ਵੰਡੇ ਗਏ।
ਕੀ ਸੁਨੇਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨਿਵਾਸੀਆਂ ਨੂੰ ਨਹੀਂ, ਵਰਲਡ ਤੇ ਜਿੱਥੇ ਸਿੱਖ ਨਾਮ ਦੇ ਗੁਰੂ ਨਾਨਕ ਨਾਮ ਲੇਵਾ ਸੰਗਤ ਵਸਦੀ ਆ, ਦਾਸ ਦੀ ਬੇਨਤੀ ਆ, ਰੋਮਾਂ ਦੀ ਬੇਅਦਬੀ ਨੂੰ ਬਚਾ ਕੇ ਰੱਖੀਏ, ਸਿੱਖੀ ਸਿਦਕ ਨੂੰ ਆਪਾਂ ਯਾਦ ਰੱਖੀਏ। ਸਾਡੇ ਗੁਰੂਆਂ ਨੇ ਪਰਿਵਾਰ ਵਾਰਿਆ, ਕੁਛ ਤਾਂ ਅਸੀਂ ਵੀ ਸੋਚ ਵਿਚਾਰ ਕਰੀਏ। ਇੱਕ ਤਾਂ ਵਿਚਾਰ ਇਹ ਕਰੀਏ ਵੀ ਜਿਸ ਕੁਰਬਾਨੀਆਂ ਨਾਲ ਦਸਤਾਰ ਮਿਲੀ ਆ, ਅਸੀਂ ਉਹ ਕੁਰਬਾਨੀ ਨਹੀਂ ਕਰ ਸਕਦੇ ਕਿਉਂਕਿ ਗੁਰੂ ਦੀ ਧੂੜ ਨਹੀਂ। ਕੋਸ਼ਿਸ਼ ਤਾਂ ਕਰੀਏ। ਇਹ ਅਰਦਾਸ ਆ ਤੁਹਾਡੀ ਸੰਗਤ ਜੀ ਅੱਗੇ, ਮਹਾਰਾਜ ਅੱਗੇ ਮੇਰੀ ਵੀ ਅਰਦਾਸ ਆ, ਮੈਂ ਵੀ ਸਿੱਖ ਬਣਿਆ ਰਵਾਂ, ਦਸਤਾਰ ਸਜਾਵਾਂ, ਮੇਰੇ ਬੱਚੇ ਵੀ। ਸਾਰੀ ਗੁਰਸੰਗਤ ਨੂੰ ਬੇਨਤੀ ਹੈ, ਪ੍ਰਮੋਟ ਕਰੋ ਅੱਗੇ ਤੋਂ ਵੱਧ ਚੜ ਕੇ। ਅਸੀਂ ਹੋਰ ਬੱਚਿਆਂ ਨੂੰ ਪ੍ਰਮੋਟ ਕਰਾਂਗੇ। ਜਿਹੜਾ ਭਾਗ ਲਏਗਾ ਉਹਨੂੰ ਪੰਜ ਸੌ ਰੁਪਇਆ, ਅੱਜ ਸੌ ਰੁਪਇਆ ਦਿੱਤਾ ਭਾਗ ਵਾਲੇ ਨੂੰ, ਗਿਆਰਾਂ ਹਜ਼ਾਰ ਸੀ ਉਹਨੂੰ ਇੱਕੀ ਹਜ਼ਾਰ ਕਰਾਂਗੇ। ਗਿਆਰਾਂ ਹਜ਼ਾਰ ਦੂਜਾ ਇਨਾਮ, ਤੀਜਾ ਇਨਾਮ ਇਕਵੰਜਾ ਸੌ ਰੁਪਇਆ ਕਰਾਂਗੇ। ਇਸ ਵਾਧਾ ਤਾਂ ਅਸੀਂ ਕਰਾਂਗੇ, ਪਰ ਜਦ ਤੱਕ ਬੱਚਿਆਂ ਦੇ ਦਿਲਾਂ ਵਿੱਚ ਨਹੀਂ ਵਾਧਾ ਬਣਦਾ, ਪੈਸੇ ਕਰਕੇ ਨਹੀਂ ਉਹ ਜੁੜ ਸਕਦੇ। ਆਪਾਂ ਉਹਨਾਂ ਦੇ ਦਿਲਾਂ ਵਿੱਚ ਗੁਰੂ ਦੀ ਯਾਦ ਵਸਾਈਏ।
ਸਰ, ਸਿੱਖਾਂ ਨਾਲ ਜਿਹੜੀ ਸਿੱਖੀ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਕਿਸ ਤਰ੍ਹਾਂ ਦੇ ਪਾਠ ਪੜ੍ਹਾਉਣੇ ਚਾਹੀਦੇ?
ਸਕੂਲਾਂ ਵਿੱਚ ਵੀ ਦੇਖੋ, ਰਾਮਗੜ੍ਹੀਆ ਸਕੂਲ ਦੇ ਬੱਚੇ ਆਏ, ਦਾਸ ਵੀ ਉੱਥੇ ਪੜ੍ਹਿਆ। ਸਕੂਲਾਂ ਵਿੱਚ ਵੀ ਆਪਾਂ ਨੂੰ ਕਰਨਾ ਚਾਹੀਦਾ ਪ੍ਰਮੋਟ ਕਿ ਵਾਹਿਗੁਰੂ ਕਿਰਪਾ ਕਰੇ, ਉਹਨਾਂ ਨੂੰ ਵੀ ਉੱਥੇ ਸਿੱਖੀ ਦੇ ਪ੍ਰਚਾਰ ਨਾਲ ਕੋਈ ਸਾਧਨ ਫੰਕਸ਼ਨ ਹਰ ਸਾਲ ਕਰਾਉਣੇ ਚਾਹੀਦੇ ਨੇ।
ਕਿੰਨੇ ਬੱਚਿਆਂ ਨੇ ਬਾਬਾ ਜੀ ਪਾਰਟਿਸਪੇਟ ਕੀਤਾ?
ਅੱਜ ਸੌ ਦੇ ਕਰੀਬ।
ਠੀਕ ਹੈ।
ਸੋ ਹੋਰ ਕੁਐਸਚਨ ਆਪ ਜੀ ਦਾ?
ਸਰ, ਜਿਹੜੇ ਇਸ ਪਰਸੋਂ ਦੇ ਸਮਾਗਮ ਹੈਗੇ?
ਹਾਂ, ਉਹ ਚੌਵੀਵੀਂ ਬਰਸ਼ੀ ਆ ਬਾਬਾ ਗੁਲਜ਼ਾਰ ਸਿੰਘ ਜੀ ਦੀ। ਅਸੀਂ ਉਸ ਨੂੰ ਮਨਾਇਆ ਕਿਸ ਕਾਰਨ ਆ? ਚੌਵੀ ਸਾਲਾਂ 'ਚ ਅਸੀਂ ਸ਼ੋਭਾ ਲਈ ਨਹੀਂ, ਅਸੀਂ ਪ੍ਰਮਾਤਮਾ ਨਾਲ ਜੋੜਨ ਵਾਸਤੇ ਸਮੇਹ ਜੱਗ ਉਪਰਾਲਾ ਕਰ ਰਹੇ ਹਾਂ ਵੀ ਕਿਸੇ ਦੇ ਕੰਨਾਂ ਵਿੱਚ ਆਵਾਜ਼ ਪੈ ਜੇ ਗੁਰਬਾਣੀ ਦੀ ਤੇ ਰੱਬ ਦਾ ਪਿਆਰਾ ਬਣ ਜੇ। ਇਹ ਸਾਧਨ ਆ, ਨਾ ਕਿ ਕੋਈ ਮਹਿਮਾ ਵਾ।
ਸੰਗਤ 'ਚ ਕਿੰਨਾ ਉਤਸ਼ਾਹ ਹੈ ਜੀ?
ਸੰਗਤ ਵਿੱਚ ਦੇਖੋ ਜੀ, ਕਲਯੁਗ ਦੇ ਹਿਸਾਬ ਦਾ ਉਤਸ਼ਾਹ ਵਾ। ਜਿਉਂ ਜਿਉਂ ਪ੍ਰਮੋਟ ਆਪਾਂ ਮੀਡੀਆ ਨੇ ਕਰਨਾ, ਤੁਹਾਡੀ ਜ਼ਿੰਮੇਵਾਰੀ ਨਾਲ ਆ ਵੀ ਤੁਸੀਂ ਵੀ ਸੱਚ ਨੂੰ ਦਿਖਾਓ, ਝੂਠ ਦਾ ਡੰਡ ਪਾਓ ਭਾਵੇਂ ਰੱਜ ਕੇ, ਸੱਚ ਨੂੰ ਵੀ ਆਪਾਂ ਜ਼ਰੂਰ ਚੱਕੀਏ। ਮੇਰੀ ਮੀਡੀਆ ਅੱਗੇ ਅਪੀਲ ਆ, ਸੱਚ ਵੀ ਨਾ ਲੁਕੋਵੋ ਤੇ ਝੂਠ ਵੀ ਨਾ ਲੁਕੋਵੋ, ਤਾਕਤ ਤੁਹਾਡੀ ਚਾਹੀਦੀ ਆ।
ਤੇ ਭਾਈ ਅੱਜ ਸੰਗਤਾਂ ਕਿੱਥੋਂ ਕਿੱਥੋਂ ਦੀਆਂ ਆਈਆਂ ਨੇ?
ਸੰਗਤਾਂ ਅੰਮ੍ਰਿਤਸਰ ਦਾ ਜਿੱਤਿਆ ਸਭ ਤੋਂ ਪਹਿਲਾਂ ਬੱਚਾ, ਫਸਟ ਨਾਮ, ਦੂਰੋਂ ਦੂਰੋਂ ਆਈਆਂ ਨੇ। ਅੱਜ ਤਾਂ ਆਪਾਂ ਪੰਜਾਬ 'ਚ ਹੀ ਲਾ ਲਓ, ਪਰ ਵਰਲਡ ਵਿੱਚੋਂ ਸੰਗਤ ਪੰਜ ਤਰੀਕ ਨੂੰ ਗੁਰੂ ਚਰਨਾਂ ਵਿੱਚ ਮਸਤਕ ਹੋਏਗੀ ਤੇ ਤਿੰਨ ਰੋਜ਼ਾ ਦੋ ਅਖੰਡ ਪਾਠ ਨੇ, ਇੱਕੀ ਅਖੰਡ ਪਾਠ ਸਾਹਿਬ ਮਹਾਰਾਜ ਦੇ ਪ੍ਰਕਾਸ਼ ਹੋਏ ਨੇ, ਉਹਨਾਂ ਦੇ ਅੰਮ੍ਰਿਤ ਵੇਲੇ ਭੋਗ ਪੈਣਗੇ। ਵਰਲਡ ਚੋਂ ਸੰਗਤ ਆ ਚੁੱਕੀ ਆ, ਪਰ ਸੇਵਾ ਆਰੰਭੀ ਜਾਏਗੀ ਅੱਜ ਤੋਂ। ਪਰ ਅਸੀਂ ਦਸਤਾਰ ਮੁਕਾਬਲਾ ਤਾਂ ਕਰਾਉਂਦੇ ਆ ਕਿ ਬੱਚੇ ਜਿਹੜੇ ਨੇ ਸੋਚ ਬਦਲਣ। ਔਰ ਆਪ ਜੀ ਨੂੰ ਵੀ ਬੇਨਤੀ ਆ, ਸੋਚ ਬਦਲੀਏ ਆਪਾਂ, ਸੋਚ ਬਦਲ ਗਈ, ਵਿਚਾਰ ਬਦਲ ਗਏ, ਗਿਆਨ ਆਪੇ ਆ ਜਾਣਾ।
ਜੀ ਜੀ
ਧੰਨਵਾਦ।
ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।